ਤੁਸੀਂ ਕਿੱਥੇ ਗਏ ਸੀ?
ਮੈਂ ਬੰਬੀ ਤੇ ਗਿਆ।
ਅੱਛਾ, ਤੇ ਉਹ ਮੈਂ ਪਿੰਡ ਨੂੰ ਜਾਣਾ ਸੀ, ਮੈਂ ਕਿਹਾ ਮੈਂ ਜਾ ਹੀ ਆਵਾਂ, ਤੇ ਮੈਂ ਓਦਾਂ ਮੰਮੀ ਨੂੰ ਉਹਨਾਂ ਨੇ ਵੀ ਗੱਲ ਕੀਤੀ, ਮਾਸੀ ਜੀ ਆਂਦੇ ਸੀ ਵੀ ਚੱਲ ਜਾ ਆ, ਤੇ ਹੁਣ ਤੁਸੀਂ ਵੇਖ ਲਿਓ।
ਮੰਮੀ ਨੂੰ ਪੁੱਛਿਆ ਨਹੀਂ?
ਨਹੀਂ ਨਹੀਂ, ਮੰਮੀ ਨੂੰ ਮੈਂ ਪੁੱਛਿਆ ਨਹੀਂ, ਮੰਮੀ ਗੁੱਸੇ ਜਿਹੇ 'ਚ ਸੀ। ਚਲੋ ਕੋਈ ਨਹੀਂ, ਤੁਸੀਂ ਕਹਿ ਦਿਓ।
ਚੱਲ ਸਮਝਾ ਦੂੰ ਮੈਂ, ਉਦਾਂ ਮਾੜਾ ਮੋਟਾ ਪੁੱਛ ਲਈਦਾ ਹੁੰਦਾ ਕਿਸੇ ਨੂੰ।
ਕੋਈ ਨਹੀਂ, ਤੇ ਉਹ ਪਰਸ ਹੀ ਲੈਣਾ ਸੀ, ਮੈਂ ਵੇਖਣ ਡਈ ਸੀ, ਮੈਂ ਪਤਾ ਨਹੀਂ ਕਿੱਥੇ ਆ।
ਉਹ ਰੋਟੀ ਲਾਤੀ ਆ?
ਹਾਂ, ਰੋਟੀ ਬਣੀ, ਸਭ ਕੁਝ ਬਣਿਆ ਵਾ, ਤੇ ਮੈਂ ਸ਼ਾਮ ਤੱਕ ਆ ਜਾਣਾ।
ਮਾਤਾ ਨੇ ਖਾ ਲਈ ਆ?
ਹਾਂ, ਖਾ ਲਈ।
ਚੱਲ ਜਾ ਆ ਕੋਈ ਨੀ।
ਲੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਕੀ ਹਾਲ ਚਾਲ, ਠੀਕ ਠਾਕ?
ਠੀਕ ਠਾਕ ਆ। ਤੂੰ ਬੜਾ ਅੱਜ ਸਿਰ ਸਿਰੇ ਮੋਰਚਾ ਮਾਰਿਆ।
ਤੇ ਮੇਰਾ ਮਿਲਣ ਨੂੰ ਜੀ ਕੀਤਾ ਸੀ, ਮੈਂ ਆ ਗਈ।
ਆ ਤੇ ਬੜਾ ਹੀ ਵਧੀਆ ਕੀਤਾ ਈ, ਮਿਲਣ ਨੂੰ ਤਾਂ ਸਾਡਾ ਵੀ ਬੜਾ ਜੀ ਕਰਨ ਡਿਆ ਤੇ ਮੰਮੀ ਵੀ ਬੜਾ ਕਹਿਣ ਡਏ ਸੀ।
ਹਾਂ। ਅੱਛਾ।
ਹੋਰ ਸੁਣਾ, ਭਾਜੀ ਹੁਣੀ ਠੀਕ ਠਾਕ ਆ?
ਹਾਂ, ਠੀਕ ਠਾਕ। ਬੜਾ ਖਲਾਰਾ ਪਾਇਆ ਵਾ।
ਖਲਾਰਾ ਫੇਰ ਉਹ ਮੋਟਰ ਦਾ ਪੂਲ ਬਣਾਇਆ ਸੀ ਨਾ, ਤੇ ਮਿਸਤਰੀ ਲੱਗੇ ਤੇ ਮੈਂ ਉਹ ਵੇਖਣ ਡਈ ਆ ਵੀ ਕੱਪੜੇ, ਮੰਜੇ, ਸਾਰਾ ਕੁਛ ਖਿਲਰਿਆ ਪਿਆ ਈ।
ਲੈ
ਉਹ ਹੁਣ ਹੌਲੀ ਹੌਲੀ ਚੁੱਕੂਗੀ। ਅੱਜ ਹੀ ਮਿਸਤਰੀ ਹਟਿਆ ਵਾ।
ਤੇ ਬਹੁਤ ਬਹੁਤ ਵਧਾਈਆਂ ਹੋਣ ਕਿ ਮੇਰੀ ਭਰਜਾਈ ਨੂੰ ਐਡਾ ਸੋਹਣਾ, ਚੱਲ ਨਹਾਉਣ ਵਾਲੀ ਆਪਣੀ ਚੀਜ਼ ਬਣ ਗਈ ਹੈ ਨਾ, ਜਿੱਦਾਂ ਮਰਜ਼ੀ।
ਤੁਹਾਨੂੰ ਵਧਾਈਆਂ ਕਿ ਲੀੜਾ ਕੱਪੜਾ ਧੋਣ ਦੀ ਮੌਜ ਹੋ ਗਈ।
ਹਾਂ। ਨਹੀਂ ਲੈ ਆ ਤੇ ਬਹੁਤ ਹੀ ਵਧੀਆ।
ਆਹ ਆ ਲਾਗੋ ਲਾਗੋ ਜਗ੍ਹਾ ਨਾ ਥੋੜੀ ਜਿਹੀ ਪੱਕੀ ਕਰਤੀ ਆ ਵੀ ਘਾਹ ਘੂਹ ਨਾ ਉੱਗੇ।
ਅੱਛਾ ਅੱਛਾ।
ਟੈਲਾਂ ਲੱਗਣ ਵਾਲੀਆਂ ਰਹਿ ਗਈਆਂ ਵਿੱਚ ਬਸ।
ਚੱਲ ਕੋਈ ਨਹੀਂ, ਉਹ ਵੀ ਲੱਗ ਜਾਣੀਆਂ ਵਾ।
ਆਹ ਤੇ ਆ ਖਲਾਰਾ ਵੇ, ਹੁਣ ਮਿੱਟੀ ਮੁੱਟੀ ਚੁੱਕਾਂਗੇ ਹੌਲੀ ਹੌਲੀ, ਫੇਰ ਹੀ ਮੁੱਕੂ।
ਆਹ।
ਹੁਣ ਵੀਰ ਤੇਰਾ ਵੀ ਇਕੱਲਾ ਵਾ।
ਮੇਰੀ ਗੱਲ ਸੁਣੋ, ਬਿਮਾਰ ਨਾ ਹੋ ਜਾਇਓ, ਕੋਈ ਕੰਮ ਵਾਲੀ ਨਾਲ ਲਾ ਲਿਓ।
ਨਹੀਂ ਨਹੀਂ, ਕੰਮ ਵਾਲੀ ਕੀ ਲਾਉਣੀ ਆ।
ਹੂੰ ਹੂੰ ਇਹ ਨਾਲ ਲਾ ਕੇ ਤੇ ਨਾਲ ਕਰਿਓ ਕੰਮ, ਏਦਾਂ ਨਾ ਕਰਿਓ ਇਕੱਲੇ।
ਨਹੀਂ ਨਹੀਂ, ਬੰਦਾ ਲਾਉਣੇ ਦਿਹਾੜੀ ਤੇ।
ਆਹੋ, ਤੇ ਮੇਰੀ ਗੱਲ ਸੁਣੋ, ਮੰਮੀ ਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਦੱਸੀਆਂ ਵਾ?
ਮੈਂ ਤਾਂ ਬਥੇਰਾ ਚਿਰ ਓਹਲੇ ਪਰਦੇ ਪਾਉਂਦੀ ਰਹੀ ਆ, ਪਰ ਤੈਨੂੰ ਆਪਣੇ ਵੀਰ ਦੇ ਸੁਭਾਅ ਦਾ ਪਤਾ ਹੀ ਆ, ਜਦੋਂ ਗੱਲ ਉਹਨਾਂ ਤੱਕ ਚੱਲ ਗਈ ਤੇ ਉਹਨਾਂ ਤੇ ਫਿਰ ਦੱਸਣਾ ਹੀ।
ਹਾਏ ਤੇ
ਬਥੇਰਾ ਰੋਂਦੇ ਰਹੇ ਦੋ ਦਿਨ, ਚੰਗਾ ਹੋਇਆ ਆ ਗਈ ਤੂੰ।
ਟੈਨਸ਼ਨ ਤੇ ਨਹੀਂ ਲੈਂਦੇ ਮੰਮੀ ਜ਼ਿਆਦੀ?
ਟੈਨਸ਼ਨ ਤੈਨੂੰ ਪਤਾ ਜਦੋਂ ਧੀ ਪੁੱਤ ਦੁਖੀ ਹੋਵੇ ਹੁੰਦੀ ਆ।
ਆਹੋ, ਇਹ ਤੇ ਗੱਲ ਹੈਗੀ ਹੁਣ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਚੱਲ ਚੁੱਪ, ਰੋਣਾ ਨਹੀਂ, ਰੋਣਾ ਕਾਹਤੇ ਆ, ਕੋਈ ਨਹੀਂ, ਠੀਕ ਆ।
ਮੇਰੀ ਧੀ ਇੰਨੀ ਦੁਖੀ ਮੇਰੀ ਧੀ, ਤੇਰੇ ਕਰਮਾਂ 'ਚ ਦੁੱਖ ਲਿਖੇ ਹੈਗੇ।
ਚਲੋ। ਤੁਸੀਂ ਸੁਣਾਓ, ਚਲੋ ਨਾ ਮਨ ਹੌਲਾ ਕਰੋ।
ਠੀਕ ਆ, ਠੀਕ ਆ ਪੁੱਤ, ਤੂੰ ਸੁਣਾ ਹੁਣ।
ਆਹੋ ਠੀਕ ਆ ਮੈਂ, ਕੋਈ ਨਹੀਂ। ਆਹੋ ਟੈ ਤਾਂ ਟੈਨਸ਼ਨ ਨਾ, ਬਿਮਾਰ ਹੋ ਜਾਓਗੇ ਟੈਨਸ਼ਨ ਲੈ ਕੇ।
ਠੀਕ ਆ ਦੀ ਪੁੱਤ, ਤੇਰੀ ਤਾਂ ਸਾਰੀ ਉਮਰ ਹੀ ਲੰਘ ਗਈ ਏਦਾਂ, ਸਾਰੀ ਉਮਰ ਹੀ ਨਿਕਲ ਗਈ ਮੇਰੀ ਧੀ ਦੀ ਏਦਾਂ ਹੀ।
ਕੋਈ ਨਹੀਂ, ਜਿਹੜਾ ਕਰਮਾਂ ਚਾਹੁੰਦੇ ਹੁੰਦੇ ਸਤਾਅ ਵਾ ਨਾ, ਉਹ ਨਾਲ ਹੀ ਰਹਿੰਦਾ ਵਾ।
ਮਾਸੀ ਠੀਕ ਆ?
ਹਾਂਜੀ ਭਾਬੀ ਜੀ, ਠੀਕ ਆ ਮਾਸੀ ਜੀ।
ਸੋਨੀ ਨੂੰ ਲੈ ਆਉਣਾ ਸੀ ਨਾਲ।
ਸੋਨੀ ਦੇ ਫਿਰ ਕਾਲਜ ਜਾਂਦੀ ਆ, ਹਾਂਜੀ, ਮਾਸੀ ਜੀ ਆਏ ਸੀ ਕੱਲ, ਫਿਰ ਮੈਂ ਮਾਸੀ ਜੀ ਨਾਲ ਗੱਲ ਕੀਤੀ ਸੀ ਵੀ ਮੇਰੇ ਨਾ ਵੀਰ ਜਿੱਦਣ ਦਾ ਵੀਰ ਉੱਥੋਂ ਹੋ ਕੇ ਆਇਆ ਤੇ ਉਹਨੇ ਮੈਨੂੰ ਫੋਨ ਨਹੀਂ ਕੀਤਾ, ਨਾ ਮੇਰਾ ਫੋਨ ਚੁੱਕਦਾ ਹੀ ਹੈ। ਮੈਂ ਕੀਤਾ ਕਿੰਨਾ ਗੁੱਸੇ ਦਾ ਗੁੱਸੇ 'ਚ ਆ ਤੇ ਚੱਲ ਮੈਂ ਜਾ ਕੇ ਆਉਣੀ ਆ। ਮੇਰਾ ਵੀ ਧਿਆਨ ਹੋਇਆ ਸੀ ਭਾਬੀ ਜੀ, ਤੁਹਾਨੂੰ ਪਤਾ ਹੀ ਆ ਭੈਣ ਭਰਾ ਨਾ ਫੋਨ ਚੁੱਕੇ ਤੇ ਮਨ ਬੜਾ ਦੁਖੀ ਹੁੰਦਾ ਵਾ।
ਵੀਰ ਦੀਆਂ ਤੂੰ ਮੰਨੀਆਂ ਨਹੀਂ ਨਾ।
ਗੱਲ ਤੇ ਫਿਰ ਉਹੀ ਹੈ ਨਾ, ਆਪ ਉਧਰੀਆਂ ਕਰ ਲਈਆਂ ਮੈਂ।
ਵੀਰ ਤੈਨੂੰ ਕਿੱਦਾਂ ਆਂਦਾ ਹੁੰਦਾ ਸੀ ਵੀ ਨਾ ਉੱਥੇ ਰਿਸ਼ਤਾ ਨਹੀਂ ਕਰਨਾ।
ਚੱਲ ਕੋਈ ਗੱਲ ਨਹੀਂ,
ਤੂੰ ਤੇ ਆਪ ਹੀ ਬਸ
ਦੋ ਚਾਰ ਦਿਨ ਦਾ ਉਹਦਾ ਗੁੱਸਾ ਵਾ, ਆਪੇ ਠੰਡਾ ਹੋ ਜਾਣਾ।
ਹਾਂ, ਤੁਸੀਂ ਸੁਣਾਓ ਮੈਨੂੰ ਵੀ ਸਿਹਤਾਂ ਠੀਕ ਆ ਨਾ?
ਸਿੱਧਾ ਸਾਦਾ ਸੀ ਪੁੱਤ, ਔਖਾ ਹੋਵੇ ਸਿੱਧਾ ਮਾਵਾਂ ਦੀਆਂ ਕਾਹਦੀਆਂ।
ਚੱਲ ਨਾ ਟੈਨਸ਼ਨ ਨਹੀਂ ਲਓ, ਬਿਮਾਰ ਹੋ ਜਾਓਗੇ, ਗਰਮੀ ਬੜੀ ਪੈਣ ਡਈ ਆ। ਠੀਕ ਆ ਮੈਂ ਹੁਣ। ਜੋਬਨ ਹੀ ਜੋਬਨ ਦਾ ਮੈਨੂੰ ਜ਼ਿਆਦਾ ਸੀ, ਉਹਦਾ ਹੁਣ ਨਸ਼ਾ ਨੁਸ਼ਾ ਜਿਹੜਾ ਵਾ ਮਤਲਬ ਹੌਲੀ ਹੌਲੀ ਮੈਂ ਛਡਾਉਣ ਡਈ ਆ, ਉਹਨੇ ਠੀਕ ਹੋ ਜਾਣਾ ਵਾ। ਤੇ ਉਹ ਮੇਰੇ ਨਾਲ ਸਹਿਮਤ ਆ। ਮੰਮੀ ਮੰਮੀ ਵੀ ਹੌਲੀ ਹੌਲੀ ਪਿਆਰ ਨਾਲ ਮੈਂ ਉਹਦੇ ਨਾਲ ਆਉਂਗੀ ਪੇਸ ਤੇ ਉਹਨੇ ਆਪੇ ਠੀਕ ਹੋ ਜਾਣਾ ਵਾ।
ਤੂੰ ਮੈਨੂੰ ਪਹਿਲਾਂ ਇਹ ਗੱਲ ਦੱਸ, ਤੂੰ ਉਹਲੇ ਪਰਦੇ ਮੇਰੇ ਤੋਂ ਰੱਖਦੀ ਰਹੀ ਹੋ, ਮੈਂ ਤੇਰੀ ਮਾਂ ਵਾਂ, ਹੈਂ, ਤੂੰ ਮੈਨੂੰ ਕਿਉਂ ਨਹੀਂ ਗੱਲਾਂ ਦੱਸੀਆਂ? ਰਹਿ ਕੇ ਗਈ, ਤੂੰ ਇੱਕ ਨਹੀਂ ਮੇਰੇ ਕੰਨਾਂ 'ਚ ਗੱਲ ਪਾਈ, ਕਿੱਦਾਂ ਤੇਰੇ ਭਰਾ ਨੇ ਤੈਨੂੰ
ਮੰਮੀ ਵੇਖ ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਇਹੋ ਗੱਲ ਸਮਝਾਈ ਸੀ ਵੀ ਤੇਰੇ ਭਰਾ ਨੇ ਤੇਰਾ ਦੋਹਰੇ ਵਿਆਹ ਕੀਤਾ ਵਾ ਤੇ ਕੋਈ ਵੀ ਗੱਲ ਹੋਊ ਹੇਠੀ ਜੇਠੀ ਘਰ ਦੀ ਉੱਥੇ ਨਜਿੱਠੀ, ਇੱਥੇ ਨਾ ਦੱਸੀ।
ਹੈਂ।
ਤੇ ਮੈਂ ਤੇ ਉਹੀ ਹਾਲਾਤਾਂ ਨਾਲ ਘੁਲਦੀ ਰਹੀ ਵੀ ਜੇ ਮੈਂ ਜਾ ਕੇ ਉਹਨਾਂ ਨੂੰ ਤੰਗ ਕੀਤਾ, ਕਹਿਣਾ ਦੂਜੇ ਥਾਂ ਭਾਲੀ ਆ, ਖਰੇ ਇਹਦਾ ਕਸੂਰ ਇਹ ਨਹੀਂ ਟਿਕਦੀ। ਤੇ ਮੰਮੀ ਮੈਂ ਤਾਂ ਨਹੀਂ ਦੱਸਿਆ, ਭਾਬੀ ਨੂੰ ਮੈਂ ਸਭ ਕੁਝ ਦੱਸਿਆ ਸੀ। ਚਲੋ ਭਾਬੀ ਨੇ ਨਹੀਂ ਤੁਹਾਨੂੰ ਦੱਸਿਆ, ਉਹਨੂੰ ਮੈਂ ਮਨਾ ਕੀਤਾ ਸੀ, ਮੈਂ ਕਿਹਾ ਮੰਮੀ ਬਿਮਾਰ ਹੋ ਜੂ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ।
ਦੂਸਰੀ ਗੱਲ, ਸੱਸ ਮਾਂ ਬਣਾ ਲਈ ਨਹੀਂ ਹੁੰਦੀ ਆ, ਨਹੀਂ ਵੀ ਸੱਸ ਨੂੰ ਜਵਾਬ ਦੇਣੇ ਚਾਹੀਦੇ ਤੇਰੇ ਤੈਨੂੰ, ਤੂੰ ਕਿਉਂ ਦਿੱਤੇ ਜਵਾਬ ਸੱਸ ਨੂੰ?
ਹਾਂ ਮੰਮੀ ਤੁਸੀਂ ਮੈਨੂੰ ਇਹੋ ਜਿਹੀ ਮਦਦ ਨਹੀਂ ਦਿੱਤੀ।
ਪੁੱਤ ਤੂੰ ਉੱਥੇ ਵਸਣਾ ਵਾ।
ਉਹ ਮੈਂ ਇਸੇ ਕਰਕੇ ਤੇ ਚੁੱਪ ਹਾਂ, ਪਰ ਜਦੋਂ ਸਿਰ ਤੋਂ ਪਾਣੀ ਲੰਘ ਗਿਆ ਨਾ, ਮੈਂ ਤਾਂ ਬੋਲੀ ਆ।
ਤੇਰੀ ਸੱਸ ਇੱਥੇ ਆਣ ਕੇ ਮੈਨੂੰ ਆਹ ਆਖਿਆ, ਮੈਨੂੰ ਜੇ ਆਖਿਆ, ਮੈਨੂੰ ਏਦਾਂ ਕੀਤਾ, ਤੂੰ ਇਹ ਦੱਸ ਵੀ ਸੱਚ ਵਾ ਗੱਲ?
ਓ ਮੰਮੀ ਤੁਸੀਂ ਵੀ ਉਹ ਗੱਲਾਂ ਕਰੀ ਜਾਂਦੇ ਜੇ। ਤੁਸੀਂ ਮੈਨੂੰ ਆਹ ਕੁਛ ਨਹੀਂ ਸਿਖਾਇਆ ਵੀ ਜਾ ਕੇ ਸੱਸ ਮਾਂ ਦੇ ਹੱਥੀਂ ਪਈ ਬੋਲੀ, ਇਹੋ ਜਿਹੇ ਸੰਸਕਾਰ ਨਹੀਂ ਦਿੱਤੇ ਤੇ ਮੈਂ ਇਹੋ ਜਿਹੇ ਮਾਹੌਲ 'ਚ ਪਲੀ ਵੀ ਨਹੀਂ ਹਾਂ। ਪਰ ਜਦੋਂ ਉਹਨਾਂ ਨੇ ਜ਼ਿਆਦਾ ਹੀ ਮੇਰੇ ਤੇ ਅਤਿਆਚਾਰ ਜ਼ੁਲਮ ਕਰਨ ਲੱਗ ਗਏ ਤੇ ਮੈਨੂੰ ਹਾਰ ਕੇ ਬੋਲਣਾ ਪਿਆ। ਜਿੱਦਾਂ ਉਹਨਾਂ ਕਹਿਤਾ ਨਾ ਮੈਨੂੰ ਧੱਕਾ ਮਾਰਿਆ ਉਹ ਮਾਰਿਆ, ਉਦਾਂ ਮੈਂ ਕਿਹਾ ਸੀ, ਆਂਦੇ ਸੀ ਮਾਸੀ ਘਰ ਨਹੀਂ ਜਾਣਾ, ਤੇ ਮੈਂ ਬਾਂਹ ਫੜ ਕੇ ਪਰੇ ਕਰਤਾ ਵੀ ਮੰਮੀ ਮੈਨੂੰ ਜਾ ਲੈਣ ਦਿਓ। ਕਹਿੰਦੇ ਆ ਵੀ ਮਾਸੀ ਕੇ ਘਰ ਤੇ ਵੜਨਾ ਹੀ ਨਹੀਂ, ਉਹਦੀਆਂ ਦਲੀਜਾਂ ਨਹੀਂ ਟੱਪਣੀਆਂ, ਪਤਾ ਨਹੀਂ ਮਾਸੀ ਕਿਉਂ ਮੱਥਿਓਂ ਦੁਖਦੀ ਆ।
ਗੱਲ ਸੁਣ, ਜੇ ਜੇ ਪੁੱਤ ਤੇਰੀ ਸੱਸ ਡੱਕਦੀ ਸੀ ਨਾ ਤੇ ਤੂੰ ਨਾ ਜਾਣਿਓ, ਪਿਆਰ ਨਾਲ ਪੁੱਛ ਲੈ, ਮੰਮੀ ਚੱਲ ਮਾਸੀ ਘਰ ਚੱਲੀਏ।
ਮੈਂ ਕੀ ਕਰਾਂ? ਮੈਂ
ਆਪ ਉਧਰੇ ਨਹੀਂ ਬੱਚੇ ਬਣਦੇ ਹੁੰਦੇ।
ਵੇਖੋ ਤਿੰਨ ਮਹੀਨੇ ਮੈਂ ਇੰਨੀ ਚੰਗੀ ਰਹੀ ਆ ਵੀ ਬਹੁਤ ਜ਼ਿਆਦੀ ਜੀ ਜੀ ਤੁਸੀਂ ਮੈਨੂੰ ਇਹੋ ਜਿਹੀ ਮੱਤ ਤੇ ਨਹੀਂ ਨਾ ਦਿੱਤੀ ਵੀ ਸੱਸ ਦੇ ਹੱਥੀਂ ਪਈ, ਸੱਸ ਨਾਲ ਬੋਲੀ, ਇਹੋ ਜਿਹਾ ਕਦਮ ਮੈਂ ਕੋਈ ਨਹੀਂ ਚੁੱਕਿਆ। ਜੋ ਕੀਤਾ ਮੰਮੀ ਨੇ ਕੀਤਾ। ਮੰਮੀ ਉਹਨਾਂ ਦੀ ਜ਼ਬਾਨ ਹੀ ਐਡੀ ਤੇਜ਼ ਆ ਵੀ ਪਤਾ ਨਹੀਂ ਕੀ।
ਪੁੱਤ ਜੇ ਤੂੰ ਉਹਦੀਆਂ ਮੰਨਦੀ ਹੋ ਆਪੇ ਜ਼ਬਾਨ ਨਾ ਤੇਜ਼ ਹੁੰਦੀ ਹੈ।
ਲੈ ਮੰਮੀ ਸਵੇਰ ਤੁਹਾਨੂੰ ਅੱਜ ਅੱਜ ਮੈਂ ਦੱਸਣ ਲੱਗੀ ਤੁਹਾਨੂੰ, ਸਵੇਰ ਤੋਂ ਲੈ ਕੇ ਤੁਹਾਡੀ ਧੀ ਸ਼ਾਮਾਂ ਤੱਕ ਏਦਾਂ ਮੰਜੇ ਤੇ ਹੁਕਮ ਚਲਾਈ ਜਾਂਦੀ, ਏਦਾਂ ਕਰਦੇ, ਆਹ ਛੱਡ ਕੰਮ, ਉਹ ਫੜ ਲਾ, ਆਹ ਛੱਡ ਕੰਮ, ਤੇ ਕੀ ਕਰਦੀ ਫਿਰ ਮੈਂ? ਸਾਰਾ ਕੰਮ ਕਰਦੀ, ਸਾਰੀਆਂ ਸੁਣਦੀ ਹਾਂ। ਜੋਬਨ ਇੰਨਾ ਨਸ਼ੇ 'ਚ ਧੁੱਤ ਸੀ, ਇਹਨੇ ਇੱਕ ਵਾਰੀ ਨਹੀਂ ਆਖ ਜ਼ਰੂਰੀ ਸਮਝਿਆ ਵੀ ਆਪਣੇ ਮੁੰਡੇ ਨੂੰ ਸਮਝਾਵਾਂ, ਆਖਾਂ ਵੀ ਪੁੱਤ ਨਸ਼ਾ ਛੱਡ ਦੇ। ਮੈਨੂੰ ਤੇ ਐਂ ਲੱਗਦਾ ਸੀ ਵੀ ਹੱਥ ਇਹਨਾਂ ਦਾ ਸੀ ਵੀ ਤੂੰ ਨਸ਼ਾ ਕਰ, ਜਿੰਨਾ ਕਰਦਾ ਵੀ ਮੇਰੀ ਘਰ 'ਚ ਚੌਧਰ ਚੱਲੇ। ਹੁਣ ਮੈਂ ਜੋਬਨ ਨੂੰ ਸੁਧਾਰਿਆ ਨਾ, ਤੇ ਹੁਣ ਜੋਬਨ ਮੇਰੇ ਵੱਲ ਦੀ ਗੱਲ ਕਰਦਾ। ਜੋਬਨ ਨੇ ਬਾਹਰ ਬਹਿ ਕੇ ਮਾਂ ਨੇ ਸਿਖਾਲ ਕੇ ਫੇਰ ਮੈਨੂੰ ਅੰਦਰ ਕਟਾਇਆ।
ਗੱਲ ਸੁਣ ਮੇਰੀ, ਭਰਾ ਸੱਚਾ ਹੀ ਤੇਰਾ, ਉਦੋਂ ਸੋਚ ਲਈ ਨਾ ਸੱਚਾ ਹੀ।
ਉਹ ਤੇ ਮੈਂ ਕਹਿੰਨੀ ਆ ਵੀ ਮੇਰੀ ਮੱਤ ਤੇ ਹੀ ਪੜਦਾ ਪੈ ਗਿਆ। ਆਂਦੇ ਨਾ ਸਿਆਣਿਆਂ ਦੀ ਗੱਲ ਮੰਨ ਲੈਣੀ ਚਾਹੀਦੀ ਆ। ਮੰਮੀ ਜੋਰਾ ਜਬਰੀ ਕਰਕੇ ਤੇ ਗਲਤ ਫੈਸਲਾ ਲੈ ਲਿਆ।
ਮੈਂ ਤੇ ਇਹ ਕਹਿੰਦੀ ਆ ਵੀ ਸੱਸ ਦਾ ਕਹਿਣਾ ਮੰਨਣਾ ਚਾਹੀਦਾ ਵਾ, ਜਿੱਥੇ ਸੱਸ ਆ ਕੇ ਬਹਿ ਜਾ, ਜਿੱਥੇ ਆ ਕੇ ਖਲੋ ਜਾ।
ਉਹ ਰਹਿਣ ਦੋ ਰਹਿਣ ਦੋ ਮੰਮੀ, ਸੱਸ ਤੇ ਕਹਿੰਦੀ ਆ ਵੀ ਸਾਰਾ ਕੁਝ ਛੱਡ ਕੇ ਤੇ ਚੱਲ ਜਾ ਆਪਣੇ ਪੇਕੇ, ਤੇ ਫਿਰ ਆ ਜਾ ਫਿਰ। ਉਹ ਤੁਸੀਂ ਉਹਦੀਆਂ ਉਰਲੀਆਂ ਹੀ ਸੁਣੀਆਂ ਜਾਂ ਪਰਲੀਆਂ ਨਹੀਂ ਸੁਣੀਆਂ? ਮੰਮੀ ਨੂੰ ਵਿੱਚ ਬਿਠਾ ਕੇ ਤੂੰ ਆਪਣੀਆਂ ਕਰ ਜੋ ਗਈ ਸਾਰੀਆਂ।
ਉਹੀ ਗੱਲ ਨਾ,
ਜੇ ਚੰਗੀ ਹੁੰਦੀ, ਅਕਲ ਹੁੰਦੀ ਤੇ ਉੱਥੇ ਸੱਦਦੀ ਸਾਨੂੰ ਤੇ ਵਿੱਚ ਬਹਿੰਦੀ ਤੂੰ ਵੀ, ਤੇ ਮੂੰਹ ਰੂਪ ਗੱਲਾਂ ਹੁੰਦੀਆਂ ਸਾਰੀਆਂ, ਫਿਰ ਉੱਥੇ ਹੋਈਆਂ ਕਿ ਨਹੀਂ? ਭੱਜੀ ਕਿੱਦਾਂ ਉੱਠ ਕੇ? ਜਿੱਥੋਂ ਤੁਸੀਂ ਸੋਚਦੇ ਹੋ ਨਾ, ਚਲੋ ਚੰਗੀ ਗੱਲ ਵਾ, ਧੀਆਂ ਨੂੰ ਕਹਿਣਾ ਚਾਹੀਦਾ ਵੀ ਮੰਨੋ, ਪਰ ਮੰਮੀ ਉਹ ਜਨਾਨੀ ਦੀ ਗੱਲ ਤੁਸੀਂ ਛੱਡ ਦੋ, ਉਹ ਬੜੀਆਂ ਤਾਂ ਦੀਆਂ ਗੱਲਾਂ ਜੇ, ਸਾਨੂੰ ਉਦੋਂ ਚਵਾਂ ਜਾਣਿਆਂ ਨੂੰ ਉਹਨੇ ਵਾਰੀ ਨਹੀਂ ਆਉਣ ਦਿੱਤਾ।
ਮਾਸੀ ਨੂੰ ਵੀ, ਮਾਸੀ ਇੱਕ ਬਾ
ਹਾਂ, ਤੁਹਾਡੀ ਸਕੀ ਭੈਣ ਵਾ ਉੱਥੇ ਇੰਨੇ ਚਿਰ ਦੀ ਆ, ਤੁਸੀਂ ਅਜੇ ਤੱਕ ਜਾਣਦੇ ਨਹੀਂ, ਹੁਣ ਤੇ ਤੁਹਾਡੇ ਕੋਲ ਨਹੀਂ ਆਇਆ ਜਾਇਆ ਜਾਂਦਾ, ਮਿਲਦੇ ਹੀ ਰਹੇ ਆ ਸਾਰੀ ਉਮਰ। ਕੰਮ ਵਾਲੀ ਬਣਾ ਕੇ ਰੱਖਿਆ ਨੂੰ ਕੰਮ ਵਾਲੀ ਉਹਨੇ।
ਜਦ ਮੈਂ ਏਦਾਂ ਗੱਲਾਂ ਸੁਣਨੇ ਮੇਰਾ ਮਨ ਬੜਾ ਦੁਖੀ ਹੁੰਦਾ ਤੇਰੇ ਬਾਰੇ।
ਫੇਰ ਵੇਖ ਲਾ ਏਦਾਂ ਟੈਨਸ਼ਨ ਲੈ ਲੈਂਦੇ ਆ ਜੇ ਗੱਲਾਂ ਦੱਸੀਏ। ਫਿਰ ਉਹ ਇੱਕੋ ਗੱਲ
ਮੈਂ ਤਾਂ ਕੋਈ ਵੀ ਗੱਲ ਇਹਨਾਂ ਨੂੰ ਦੱਸੀ ਨਹੀਂ ਘਰ ਆਣ ਕੇ।
ਇੱਕੋ ਗੱਲ ਕਰੀ ਜਾਣੀ, ਦਵਾਜੂ ਆ ਤੂੰ ਨਿਕਲ ਜਾ, ਤੈਨੂੰ ਮੈਂ ਇੱਥੇ ਵਸਣ ਨਹੀਂ ਦੇਣਾ, ਤੇਰੇ ਭਰਾ ਨੂੰ ਏਦਾਂ ਕਰ ਦੇਣਾ।
ਤੂੰ ਇਹ ਦੱਸ ਜੋ ਬੰਦਾ ਕਿੱਦਾਂ ਹਟਿਆ ਕੋ?
ਜੋਬਨ ਠੀਕ ਆ, ਹਾਂ ਹਟਿਆ ਹੁਣ,
ਤੂੰ ਉਹਦੇ ਵੱਲ ਧਿਆਨ ਦੇ, ਉਹਦੀ ਖੁਰਾਕ ਵੱਲ, ਤੇ ਮਹਾਰਾਜ ਗਾੜੀ ਪਾਠ ਕਰਿਆ ਕਰ, ਉਹ ਸਹੀ ਹੋ ਗਿਆ ਤੇ ਸਾਰਾ ਕੁਝ ਸਹੀ।
ਸਾਰਾ ਕੁਛ ਸਹੀ ਹੋ ਜਾਣਾ। ਸਹੀ ਗੱਲ।
ਕੋਈ ਗੱਲ ਨਹੀਂ, ਮੰਮੀ ਦੀ ਗੱਲ ਵੀ ਠੀਕ ਹੈ, ਸੱਸ ਵਾ ਕਿੰਨਾ ਕੁ ਚਿਰ ਬੋਲੂਗੀ?
ਆ ਕੋਈ ਨਹੀਂ, ਤੇਰੇ ਹੱਥਾਂ 'ਚ ਉਹਨੇ ਆਉਣਾ, ਉਹਦੀ ਸੇਵਾ ਕਰਿਆ ਕਰ, ਕੋਈ ਨਹੀਂ।
ਹਾਂ, ਸੇ ਕੁਛ ਨਹੀਂ ਹੁੰਦਾ। ਪਰ ਉਹ ਮੰਮੀ ਗੱਲ ਤੇ ਇੱਥੇ ਫੇਰ ਆ ਜਾਂਦੀ ਆ ਨਾ ਵੀ ਸੇਵਾ ਕਰੀਏ, ਜੋ ਕਰੇ, ਜਿੱਦਾਂ ਕਵੇ ਕਰਦੀ। ਤਿੰਨ ਦਿਨ ਬੁਖਾਰ ਚੜਿਆ ਰਿਹਾ, ਦਵਾਈ ਨਹੀਂ ਲਿਆ ਕੇ ਦਿੱਤੀ।
ਦਵਾਈ ਨਹੀਂ ਲਿਆ ਕੇ ਦਿੱਤੀ।
ਮੈਂ ਤਾਂ ਤੁਹਾਨੂੰ ਇਹੋ ਜਿਹੀਆਂ ਗੱਲਾਂ ਨਹੀਂ ਦੱਸਦੀ ਵੀ ਟੈਨਸ਼ਨ ਲੈਂਦੇ ਤੂੰ, ਮੈਂ ਤੇਰੇ ਭਰਾ ਕੋਲੇ ਪਰਦੇ ਪਾਉਂਦੀ ਰਹੀ। ਤੇ ਜੇ ਹੁਣ ਕਹੀਏ ਵੀ ਚਲੋ ਸੇਵਾ ਪਾਣੀ ਕਰੀਦਾ, ਸਭ ਕੁਝ ਕਰੀਦਾ, ਜੇ ਕੋਈ ਕਵੇ ਹੁਣ ਸਿਰ ਤੇ ਚੜ੍ਹ ਕੇ ਨੱਚੇ ਤੇ ਨਚਾਇਆ ਤਾਂ ਨਹੀਂ ਨਾ ਜਾਂਦਾ।
ਆ ਵੀ ਜਦੋਂ ਪਿਛਲੀ ਵਾਰ ਇਹੋ ਸੂਟ ਪਾ ਗਏ ਸੀ ਤੇ ਮਾਸੀ ਨੇ ਸਵਾ ਕੇ ਦਿੱਤਾ ਚੋਰੀ।
ਆਹ ਕੀ ਜਦੋਂ ਦਾ ਵਿਆਹ ਹੋਇਆ ਵਾ ਕੋਈ ਟੱਲੀ ਬਣਾ ਕੇ ਦਿੱਤੀ ਮੁੜ ਕੇ?
ਕਦੀ ਮੈਂ ਮਾੜਾ ਲੀੜਾ ਨਹੀਂ ਪਾਇਆ, ਹੁਣ ਮੈਨੂੰ ਸਭ ਕੁਝ ਜਰਨਾ ਪੈਂਦਾ।
ਚਲੋ ਤਾਂ ਵੀ ਆਖੀਦਾ ਕੋਈ ਨਹੀਂ, ਆਪਣੇ ਘਰ ਦੇ ਹਾਲਾਤ ਜਿੱਦਾਂ ਦੇ ਹੈਗੇ ਆ ਚੱਲੋ, ਪਰ ਘੱਟੋ ਘੱਟ ਬੰਦੇ ਨੂੰ ਆ ਜ਼ਬਾਨ ਵਾਲਾ ਸੁੱਖ ਤੇ ਹੋਣਾ ਚਾਹੀਦਾ, ਪਿਆਰ ਤੇ ਹੋਵੇ, ਬੰਦਾ ਗਰੀਬੀ ਕੱਟ ਲੈਂਦਾ, ਸਾੜਾ ਨਹੀਂ ਕੱਟਿਆ ਜਾਂਦਾ।
ਆਵੇ ਆਪਣੇ ਘਰ
ਕਵੋ ਤੇ ਫੇਰ ਉਹ ਭੈਣਾ ਤਾਂ ਦੀ ਤਾਂ ਚੜ੍ਹਦੀ।
ਕਰਦੀ ਸੀ ਗੱਲਾਂ। ਆਈ ਮਾਸੀ ਜੀ ਆਏ,
ਮਹਿਲਾ ਮੰਡਲ ਕਾਹਦਾ ਤੇਰੇ ਮੂੰਹੋਂ ਨਿਕਲ ਗਿਆ, ਮਹਿਲਾ ਮੰਡਲ ਦੀ ਗੱਲ ਨੂੰ ਲਈ ਜਾਂਦੀ ਆ।
ਉਹਨੇ ਗੱਲ ਤਾਂ ਚੜਾ ਲਈ ਆ। ਹਾਂ
ਫਿਰ ਪੁੱਤ ਉਹਨੇ ਕਹਿਣੀ ਸੀ ਜਦੋਂ ਕਿਹਾ ਮੇਰੇ ਮੁੰਡੇ ਦਾ ਨਾਂ ਲਿਆ ਤੇ।
ਆਹ
ਮੰਮੀ ਜਦੋਂ ਹਟਦੀ ਨਹੀਂ ਆ, ਵੀਰ ਨੂੰ ਗਾਲਾਂ ਕੱਢਦੀ ਆ, ਵੱਲੀ ਗੱਲ ਇਦਾਂ ਦੀ ਆਖੀ ਮੈਂ ਦੱਸ ਨਹੀਂ ਸਕਦੀ।
ਹੈਂ,
ਚੱਲ ਛੱਡੋ ਹੁਣ, ਚਾਹ ਲਿਆਵਾਂ ਮੈਂ, ਦੁੱਧ ਪਾਵਾਂ ਚਾਹ 'ਚ।
ਇਹ ਵੀ ਗੱਲ ਗਲਤ ਆ।
ਬਥੇਰਾ ਮੈਂ ਪਿਆਰ ਨਾਲ ਰਹਿੰਦੀ, ਬਥੇਰਾ ਮੈਂ ਰਹਿੰਦੀ ਆ ਵੀ ਚਲੋ ਸੱਸ ਮਾਂ ਵਾ ਮੇਰੀ, ਵੀ ਕਿੰਨੇ ਕੁ ਜੀ ਆ।
ਤੂੰ ਘਰ ਦੇ ਵਿੱਚ ਖੁਸ਼ ਰਿਹਾ ਕਰ, ਤੂੰ ਤੇਰਾ ਚਿਹਰਾ ਖੁਸ਼ ਹੋਊ ਤੇ ਉਹ ਵੀ ਖੁਸ਼ ਰਹੂਗੀ।
ਖੁਸ਼ ਤੇ ਮੈਂ ਬਥੇਰਾ ਰਹਿੰਦੀ ਆ, ਪਰ
ਜੇ ਮੱਥੇ ਤੀੜੀ ਪਾ ਕੇ ਰਹੇਗੀ ਤੇ ਉਹਨੇ ਖੁਸ਼ ਕੀ ਹੋਣਾ।
ਹੌਲੀ ਹੌਲੀ ਆਪੇ ਸਭ ਕੁਝ ਸੈੱਟ ਹੋ ਜਾਣਾ।
ਚੱਲ ਤੇਰੇ ਵੀਰ ਦੇ,
ਵੀਰ ਜੀ ਸਤਿ ਸ਼੍ਰੀ ਅਕਾਲ।
ਤੂੰ ਜਾ ਵੀਰ ਦੇ ਕੋਲ, ਉਹਦੇ ਘੜੀ ਦੀ ਘੜੀ ਗੁੱਸਾ ਉਹਨੂੰ ਆਉਂਦਾ ਵਾ, ਫੇਰ ਵਿਚਾਰਾ ਉੱਦਾਂ ਹੀ ਹੋ ਜਾਂਦਾ ਵਾ। ਤੇ ਤੂੰ ਏਡਾ ਟੈਨਸ਼ਨ ਨਹੀਂ ਲਈਦੀ ਹੁੰਦੀ। ਕੋਈ ਗੱਲ ਨਹੀਂ ਪੁੱਤ, ਇੰਨਾ ਤੇਰੇ ਨਾਲ ਉਹ ਕਰਦਾ ਵਾ, ਉਹਦਾ ਗੁੱਸਾ ਹੁੰਦਾ ਦੋ ਘੜੀਆਂ ਦਾ, ਫੇਰ ਉਹ ਦਵਾ ਹੋ ਜਾਂਦਾ।
ਕੀ ਗੱਲ ਆ? ਹੈਂ,
ਵੀਰ ਜੀ ਮਿਲੇ ਨਹੀਂ ਢੰਗ ਨਾਲ, ਮੈਂ ਸਤਿ ਸ਼੍ਰੀ ਅਕਾਲ ਬੁਲਾਈ, ਅੰਦਰ ਨੂੰ ਚਲ ਗਏ।
ਆ ਗਏ ਬਾਹਰੋਂ? ਤੇ ਕੋਈ ਗੱਲ ਨਹੀਂ, ਫਿਰ ਕੀ, ਚਾਹ ਪੀ ਅੰਦਰ ਬਹਿਨੇ, ਮਿਲਣਾ ਹੀ ਆ ਉਹਨੇ।
ਹਾਂਜੀ ਆ ਗਏ।
ਵੀਰ ਤੇ ਜਾਣ ਦਿੰਦਾ ਤੇਰੇ ਤੋਂ, ਓਦਾਂ ਉਹਨੂੰ ਮਾੜਾ ਜਿਹਾ ਗੁੱਸਾ ਵਾ। ਪੀ ਲਾ, ਮੈਂ ਦਾਲ ਦਾ ਤੜਕਾ ਉੱਤੇ ਰੱਖਿਆ।
ਵੀਰ ਜੀ ਮੈਨੂੰ ਪਤਾ ਤੁਹਾਡੀ ਨਾਰਾਜ਼ਗੀ ਸਹੀ ਆ, ਮੈਂ ਜੋ ਵੀ ਕੀਤਾ ਗਲਤ ਕੀਤਾ।
ਹੂੰ
ਜੇ ਮੈਂ ਨਾ ਆਹ ਗਲਤ ਗਲਤ ਫੈਸਲਾ ਲੈਂਦੀ ਤੇ ਅੱਜ ਤੱਕ ਤੁਹਾਨੂੰ ਆਹ ਗੱਲਾਂ ਸੁਣਨੀਆਂ ਨਹੀਂ ਸੀ ਪੈਣੀਆਂ ਜਿਹੜੀਆਂ ਤੁਹਾਨੂੰ ਸੁਣਨੀਆਂ ਪਈਆਂ ਵਾਂ।
ਦਵਿੰਦਰ ਵੇਖ, ਮੈਂ ਤੇਰੀ ਹਰ ਗੱਲ ਮੰਨਦਾ ਰਿਹਾ ਬਚਪਨ ਤੋਂ ਲੈ ਕੇ ਹੁਣ ਤੱਕ। ਜਿੱਦਾਂ ਤੂੰ ਜਿੱਦ ਕੀਤੀ ਮੈਂ ਪੁਗਾਈ ਤੇਰੀ, ਪਰ ਉਹ ਕਿਤੇ ਨਾ ਕਿਤੇ ਕਹਿੰਦੇ ਹੁੰਦੇ ਨਾ ਵੀ ਨਿਆਣੇ ਦੀ ਜਿੱਦ ਵੀ ਨਹੀਂ ਪੁਗਾਉਣੀ ਚਾਹੀਦੀ, ਉਹ ਮੁੜ ਕੇ ਵੱਡਾ ਹੋ ਕੇ ਵੀ ਉਦਾਂ ਦਾ ਬਣਦਾ। ਤੇ ਤੂੰ ਬਣੀ, ਤੂੰ ਜੇ ਪਹਿਲੇ ਘਰ ਨਹੀਂ ਵਸੀ ਤੇ ਦੂਜੇ ਘਰ ਜਦੋਂ ਤੈਨੂੰ ਆਖਿਆ ਤੇ ਤੂੰ ਆਪਣੀ ਮਰਜ਼ੀ ਨਾਲ ਕੀਤਾ। ਮੈਂ ਕਿਹਾ ਵੀ ਨਾ ਕਰ, ਬੰਦਾ ਨਸ਼ੇੜੀ ਉਹ ਉਹ ਇਦਾਂ ਹੀ ਉਹ, ਪਰ ਤੂੰ ਨਹੀਂ ਮੰਨੀ। ਚਲੋ ਉਹ ਵੀ ਹੋ ਗਿਆ ਉਹਦੀ ਖਾਧੀ ਕੜੀ, ਤੂੰ ਉਹਨੂੰ ਹੈਂਡਲ ਕਰ ਲਿਆ। ਤੂੰ ਕਹਿੰਦੀ ਵੀ ਮੈਂ ਨਸ਼ਾ ਛਡਾਤਾ ਉਹਦਾ ਜਾਂ ਛੱਡਣ ਡਿਆ ਵਾ, ਮੈਨੂੰ ਚੰਗਾ ਲੱਗਾ। ਪਰ ਪੁੱਤਰ ਸੱਸ ਨਾਲ ਇਦਾਂ ਦਾ ਵਿਵਹਾਰ ਕਰਨਾ, ਜਦੋਂ ਮੈਂ ਫੈਸਲਾ ਕਰਨ ਗਿਆ ਨਾ, ਤੇਰਾ ਪਤਾ ਲੱਗਾ ਵੀ ਤੈਨੂੰ ਮਾਰਿਆ ਉਹਨਾਂ ਨੇ, ਤੇ ਉਸ ਟਾਈਮ ਮੈਨੂੰ ਧਰਤੀ ਵੇਲ ਨਹੀਂ ਦਿੰਦੀ ਜਦੋਂ ਉਹ ਕਹਿੰਦੀ ਸੱਸ ਤੇਰੀ ਵੀ ਮੇਰੇ ਹੱਥੀਂ ਪੈ ਗਈ ਆ ਇਹ। ਉਹ ਇੱਕ ਨਫ਼ਰਤ ਹੁੰਦੀ ਆ, ਇੱਕ ਪਿਆਰ ਹੁੰਦਾ ਵਾ। ਨਫ਼ਰਤ ਪਿਆਰ ਜਿਹੜਾ ਹੁੰਦਾ ਨਾ, ਉਹ ਦੋ ਪਹਿਲੂ ਹੁੰਦੇ ਆ। ਨਫ਼ਰਤ ਨੂੰ ਛੱਡ ਕੇ ਤੇ ਪਿਆਰ ਨੂੰ ਜਤਾਉਣਾ ਚਾਹੀਦਾ, ਪਰ ਤੂੰ ਨਫ਼ਰਤ ਨੂੰ ਜਤਾਇਆ ਉੱਥੇ, ਆਪਣੀ ਈਗੋ ਨਹੀਂ ਛੱਡੀ ਤੇ ਸੱਸ ਦੇ ਹੱਥੀਂ ਪੈ ਗਈ।
ਉਹ ਨਹੀਂ ਨਹੀਂ ਵੀਰ ਜੀ, ਤੁਸੀਂ ਦੋਵਾਂ ਧਿਰਾਂ ਨੂੰ ਭਾਲਦੇ ਤੇ ਗੱਲ ਜਿੱਦਾਂ ਹੁਣ ਮੰਮੀ ਇੱਥੇ ਆ ਗਏ ਸੀ, ਚੋਰੀ ਆਏ ਸੀ ਵੀ ਮੈਂ ਦਵਾਈ ਲੈਣ ਚੱਲੀ ਆ। ਜੇ ਮੰਮੀ ਸੱਚੇ ਹੁੰਦੇ ਤੁਹਾਨੂੰ ਉੱਥੇ ਸੱਦਦੇ ਤੇ ਵਿੱਚ ਬਹਿ ਕੇ ਗੱਲ ਹੁੰਦੀ, ਮਾਸੀ ਜੀ ਬੈਠੇ ਹੁੰਦੇ ਵੀ ਭਲਾ ਮੈਂ ਹੱਥੀਂ ਪਈ ਹਾਂ? ਮੈਂ ਤਾਂ ਇਹੋ ਜਿਹਾ ਕੰਮ ਦੋਹਰੇ ਜੰਮ ਕੇ ਵੀ ਨਹੀਂ ਕਰ ਸਕਦੀ। ਤੁਸੀਂ ਮੈਨੂੰ ਇਹੋ ਜਿਹੇ ਸੰਸਕਾਰ ਦਿੱਤੇ।
ਪਰ ਗੱਲ ਨਹੀਂ, ਪਹਿਲਾਂ ਤੂੰ ਦੱਸ, ਮੈਂ ਸਾਨੂੰ ਦੱਸਿਆ ਉੱਥੇ ਕੀ ਹੁੰਦਾ ਰਿਹਾ? ਤੂੰ ਕਦੀ ਗੱਲ ਗਲਤੀ ਤੇਰੀ ਨਾ, ਹੁਣ ਤੂੰ ਮੇਰੇ ਤੇ ਕੋਈ ਦੋਸ਼ ਨਹੀਂ ਲਾ ਸਕਦੀ। ਮੈਂ ਤੇਰੇ ਮਗਰ ਹੁਣ ਨਹੀਂ ਆਉਣਾ ਕਦੀ ਵੀ।
ਹੋ ਵੀਰ ਜੀ, ਤੁਹਾਨੂੰ ਤੇ ਮੈਂ ਤਾਂ ਨਹੀਂ ਦੱਸਿਆ ਵੀ ਚੱਲ ਹੁਣ ਮੈਂ ਦੋਹਰੇ ਥਾਂ ਬੈਠੀ ਆ, ਆਪਣੇ ਨਿੱਕੀ ਨਿੱਕੀਆਂ ਘਰ ਦੀਆਂ ਗੱਲਾਂ ਚੱਲ ਕੀ ਆਪਣੇ ਘਰ ਹੀ ਬਹਿ ਕੇ ਹੈਂਡਲ ਕਰ ਲੂੰਗੀ। ਮੈਨੂੰ ਕੀ ਪਤਾ ਸੀ ਵੀ ਉਹਨਾਂ ਨੇ ਮੇਰੇ ਤੇ ਇੰਨੇ ਅੱਤਿਆਚਾਰ ਕਰਨੇ ਆ। ਪਰ ਜੋਬਨ ਨਹੀਂ ਇਦਾਂ ਦਾ, ਮੰਮੀ ਨੇ ਉਹਨੂੰ ਭੜਕਾਇਆ, ਜਿੱਦਾਂ ਵੀ ਸਿਖਾਇਆ, ਤਾਂ ਮੇਰੇ ਹੱਥੀਂ ਪਿਆ ਵੀਰ ਜੀ।
ਮੈਂ ਤੈਨੂੰ ਗੱਲ ਦੱਸਾਂ, ਸੌ ਚੋਂ ਅੱਸੀ ਪਰਸੈਂਟ ਕੁੜੀਆਂ ਜਿਹੜੀਆਂ ਆਪਣੀ ਮਰਜ਼ੀ ਨਾਲ ਵਿਆਹ ਕਰਾਉਂਦੀਆਂ ਨਾ, ਲਾਸਟ ਉਹਨਾਂ ਨਾਲ ਇਹੋ ਹੀ ਦਿਨ ਆਉਂਦਾ ਹੀ ਉਹ ਤੇ ਇਹੋ ਹੀ ਹੁੰਦਾ ਹੀ ਉਹ। ਕਿਉਂਕਿ ਸੱਸਾਂ ਮਾਵਾਂ ਪਤਾ ਕੀ ਬੋਲਦੀਆਂ ਕਿ ਜਿਹੜੀ ਆਪਣੀ ਮਰਜ਼ੀ ਨਾਲ ਆਪਣੇ ਮਾਂ ਪਿਓ ਨੂੰ ਛੱਡ ਕੇ ਆ ਗਈ ਆ, ਵਿਆਹ ਕਰਵਾ ਲਿਆ ਧੱਕੇ ਨਾਲ ਵੀ ਮੈਂ ਇੱਥੇ ਵਿਆਹ ਕਰਾਉਣਾ, ਤੇ ਉਹ ਸਾਡੀ ਕੀ ਬਣੂਗੀ? ਇਹ ਸਮਾਜ ਦਾ ਬੜਾ ਵੱਡਾ ਸੱਚ ਵਾ, ਕੌੜਾ ਸੱਚ ਜਿਹਨੂੰ ਕਹਿ ਸਕਦੇ ਆ।
ਉਹ ਮੈਂ ਵੀਰ ਜੀ ਸੋਚਦੀ ਆ ਵੀ ਮੈਂ ਗਲਤ ਫੈਸਲਾ ਲੈ ਲਿਆ, ਜੇ ਮੈਂ ਤੁਹਾਡੀ ਉਦੋਂ ਮੰਨ ਲੈਂਦੀ ਤੇ ਮੈਂ ਅੱਜ ਆਹ ਦਿਨ ਨਾ ਆਵੇਂ ਦੀ। ਪਰ ਨਹੀਂ, ਚਲੋ ਹੁਣ ਵੀ ਆਂਦੇ ਹੁੰਦੇ ਡੁੱਲਿਆ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜੋਬਨ ਨੂੰ ਤੇ ਮੈਂ ਹੌਲੀ ਹੌਲੀ ਸੁਧਾਰ ਲਿਆ ਵਾ, ਪਰ ਉਹਦੀ ਜ਼ਬਾਨ ਇੰਨੀ ਕੌੜੀ ਤੇ ਇੰਨੀ ਤਿੱਖੀ ਆ, ਪਰ ਉਹਦਾ ਹੁਣ ਮੈਂ ਕੀ ਕਰਾਂ, ਉਹ ਨਹੀਂ ਸੁਧਰਦੇ।
ਪੁੱਤਰ, ਉਹ ਤੇਰੀ ਸੱਸ ਵਾ ਤੇ ਤੇਰਾ ਘਰ ਵਾਲਾ ਉਹਦਾ ਪੁੱਤਰ ਵਾ। ਉਹਨੇ ਇੰਨੇ ਸਾਲ ਪਾਲਿਆ, ਉਹ ਵਿਧਵਾ ਜਨਾਨੀ ਨੇ ਆਪਣੇ ਪੁੱਤ ਨੂੰ ਇਕੱਲੇ ਇਕੱਲੇ ਨੂੰ ਇੰਨੇ ਸਾਲ ਗਾਲੇ ਪੜ੍ਹਾਇਆ ਲਿਖਾਇਆ, ਉਹਨੂੰ ਪਾਲਿਆ, ਪਰਵਰਿਸ਼ ਕੀਤੀ, ਤੇ ਤੂੰ ਕਵੇਂ ਵੀ ਉਹ ਪੱਚੀਆਂ ਛੱਬੀਆਂ ਸਾਲਾਂ ਦਾ ਮੁੱਲ ਜਿਹੜਾ ਵਾ ਤੂੰ ਪੱਚੀਆਂ ਛੱਬੀਆਂ ਦਿਨਾਂ ਵਿੱਚ ਹੀ ਕਰ ਲਵੇਂ, ਉਹ ਤੇ ਗੱਲ ਗਲਤ ਵਾ ਨਾ। ਉਹਨੂੰ ਵੀ ਉਹਨੂੰ ਵੀ ਉਹਨੂੰ ਵੀ ਸੱਧਰਾ ਵਾ ਦਿਲ ਵਿੱਚ ਉਹਦੇ ਵੀ ਵੀ ਮੇਰੀ ਨਹੁੰ ਧੀ ਮੇਰੀ ਧੀ ਵਾਂਗੂ ਸੇਵਾ ਕਰੇ, ਮੈਨੂੰ ਗਰਮ ਪਾਣੀ ਪੀ ਮਿਲੇ, ਸਰਦੀਆਂ 'ਚ ਮੇਰੇ ਪੈਰ ਘੁੱਟੇ, ਮੇਰੀ ਨਹੁੰ ਮੇਰੇ ਲਾਗੇ ਬੈਠੇ। ਇਹ ਥੋੜ੍ਹੀ ਗੱਲ ਵਾ ਵੀ ਕਿਸੇ ਦਾ ਮੂੰਹ ਐ ਨੂੰ ਤੇ ਕਿਸੇ ਦਾ ਐ ਨੂੰ। ਉਹ ਜਿਹੜੇ ਘਰ ਵਿੱਚ ਨਾ ਇੱਕ ਚੌਂਕੇ ਦੇ ਵਿੱਚ ਬਹਿ ਕੇ ਸਾਰਾ ਟੱਬਰ ਰੋਟੀ ਖਾਂਦਾ ਨਾ, ਜਾਂ ਇੱਕ ਰੂਮ 'ਚ ਜਾਂ ਡਾਈਨਿੰਗ ਟੇਬਲ ਤੇ, ਉਹ ਸਵਰਗ ਹੁੰਦਾ ਵਾ। ਤੇ ਜਿੱਥੇ ਵੱਖ-ਵੱਖ ਰਾਹ ਹੋਣ ਨਾ, ਨਹੁੰ ਪੁੱਤ ਬਾਹਰ ਖਾਣ, ਮਾਂ ਅੰਦਰ ਬੈਠੀ ਹੋਵੇ, ਮਾਂ ਪੁੱਤ ਅੰਦਰ ਹੋਣ, ਉਹ ਗੱਲਾਂ ਨਹੀਂ ਸੋਭਦੀਆਂ।
ਉਹ ਵੀਰ ਜੀ, ਮੈਂ ਤੇ ਬਥੇਰਾ ਨਿਓਈ ਆ ਵੀ ਚਲੋ ਮੇਰੀ ਸੱਸ ਮਾਂ ਵਾ, ਮੈਨੂੰ ਤੇ ਮਤਲਬ ਇਦਾਂ ਦੀ ਸਿੱਖਿਆ ਮਿਲੀ ਨਹੀਂ ਪਿੱਛੋਂ ਤੇ ਇਦਾਂ ਦੇ ਮਾਹੌਲ 'ਚ ਵੀ ਨਹੀਂ ਹਾਂ ਪਲੀ। ਪਤਾ ਨਹੀਂ ਮੰਮੀ ਨੂੰ ਕਿਉਂ ਮੈਂ ਜ਼ਹਿਰ ਵਾਂਗੂ ਲੱਗਦੀ ਆ। ਇੱਕ ਗੱਲ ਕਹਿੰਦੇ ਵੀ ਮਾਸੀ ਨੂੰ ਛੱਡ ਦੇ।
ਉਹ ਚੱਲ ਕੋਈ ਨਹੀਂ, ਆਖੀ ਮਾਸੀ ਨੂੰ ਵੀ ਛੱਡ ਦੂੰਗੀ, ਚੋਰੀ ਚੋਰੀ ਹੌਲੀ ਹੌਲੀ ਮਿਲ ਲਿਆ ਕਰ, ਮਾਸੀ ਛੱਡੀ ਨਹੀਂ ਜਾਂਦੀ। ਉਹ ਵੀ ਕਹਿੰਦੇ ਹੁੰਦੇ ਆ ਨਹੁੰਆਂ ਨਾਲੋਂ ਮਾਸ ਨਹੀਂ ਅਲੱਗ ਹੁੰਦਾ, ਉਹ ਵੀ ਸਾਡੀ ਸਕੀ ਮਾਸੀ ਆ, ਕੋਈ ਮਤਰੇਈ ਨਹੀਂ ਆ। ਉਹ ਪੁੱਤ ਜਦੋਂ ਗੁੱਸੇ ਚੜੇ ਹੋਣ ਨਾ, ਉਦੋਂ ਬੰਦੇ ਦੇ ਦਿਮਾਗ 'ਚ ਬਹੁਤ ਕੁਝ ਚੱਲਦਾ, ਉਹ ਵੀ ਸਿਰਫ ਦੋ ਤਿੰਨ ਮਿੰਟ ਦਾ ਹੁੰਦਾ। ਜਦੋਂ ਕਹਿੰਦੀ ਮਾਸੀ ਨੂੰ ਨਹੀਂ ਮਿਲਣਾ ਤੇ ਠੀਕ ਆ ਮੰਮੀ ਜੀ ਮੈਂ ਨਹੀਂ ਮਿਲੂੰਗੀ, ਪਰ ਬਾਅਦ 'ਚ ਮਿਲ ਲਓ। ਨਾ ਦੋ ਪ੍ਰਕਾਰ ਦੀ ਹੁੰਦੀ, ਇੱਕ ਨਾ ਹੁੰਦੀ ਨਾ ਦੋ ਪ੍ਰਕਾਰ ਦੀ, ਇੱਕ ਨਾ ਹੁੰਦੀ ਆ ਮੈਂ ਨਹੀਂ ਕਰਨਾ, ਮੇਰੇ ਕੋਲ ਨਹੀਂ ਹੁੰਦਾ, ਇੱਕ ਨਾ ਹੁੰਦੀ ਆ, ਕੋਈ ਗੱਲ ਨਹੀਂ ਮੈਂ ਕੋਸ਼ਿਸ਼ ਕਰਦਾ ਵਾਂ, ਵੇਖ ਲੈਣਾ ਹੋਣਾ ਨਹੀਂ, ਪਰ ਮੇਰੇ ਕੋਲ ਚਲੋ ਮੈਂ ਕੋਸ਼ਿਸ਼ ਕਰਦਾ ਹੋ ਜਾਊਗਾ। ਉਹ 'ਚ ਤੇ ਅੰਤਰ ਹੈ ਨਾ।
ਹਾਂਜੀ, ਚਲੋ ਕੋਈ ਨਹੀਂ, ਜਿੱਦਾਂ ਹੁਣ ਤੁਸੀਂ ਕਹਿੰਦੇ ਮੈਂ ਉੱਦਾਂ ਮੰਨੂਗੀ ਉਹਨਾਂ ਦੀ, ਮੰਨਦੀ ਵੀ ਆ, ਪਰ ਪਤਾ ਨਹੀਂ ਕਿਉਂ।
ਬਾਕੀ ਗੱਲ ਛੱਡ, ਸਵੇਰ ਤੋਂ ਜਾ ਕੇ ਉਹਦੀ ਸਵੇਰੇ ਸਵਖਤੇ ਚਾਹ, ਮੰਮੀ ਜੀ ਚਾਹ ਪੀਓ, ਮੰਮੀ ਜੀ ਰੋ ਸਬਜ਼ੀ ਕਿਹੜੀ ਬਣਾਉਣੀ ਆ, ਕੀ ਕਰਨਾ। ਓਏ ਪਿਆਰ ਨਾਲ ਤੇ ਵੱਡੇ ਵੱਡੇ ਜਾਨਵਰ ਲੋਕੀ ਵਸ ਕਰ ਲੈਂਦੇ ਆ, ਸ਼ੇਰਾਂ ਵਰਗੇ। ਇਹ ਤੇ ਇਨਸਾਨ ਹੈ ਜਿਹੜੇ ਜਿਹੜੇ ਕੁੱਤੇ ਜ਼ਹਿਰੇ, ਜਿਹੜੇ ਜਿਹੜੇ ਬਲਡੋਗ ਵਰਗੇ ਤੇ ਹਾਥੀਆਂ ਨੂੰ ਵਸ 'ਚ ਕਰ ਲੈਂਦਾ ਇਨਸਾਨ। ਯਾਰ ਉਹ ਤੇ ਤੇਰੀ ਸੱਸ ਵਾ, ਤੇਰੀ ਮਾਂ ਹੀ ਆ। ਮੈਂ ਪਤਾ ਕੀ ਸੰਸਕਾਰ ਦਿੱਤੇ ਤੈਨੂੰ ਵੀ ਪੁੱਤ ਆਪਣੀ ਮਾਂ ਹੀ ਬਣਾਈ ਉਹਨੂੰ ਤੇ ਇੱਥੇ ਨਾ ਸ਼ਿਕਾਇਤ ਲੈ ਕੇ ਆਵੀਂ। ਪਰ ਤੂੰ ਫੇਰ ਉਹ ਆਪਣੀ ਜਿੱਦ ਵਾਲੀ ਈਗੋ ਪਗਾਈ ਆ। ਚੱਲ ਛੱਡ ਇਹ ਗੱਲ ਨੂੰ, ਰੋਟੀ ਪਾਣੀ ਖਾਧਾ ਵਾ?
ਨਹੀਂ ਨਹੀਂ ਖਾਣਾ ਹੈ, ਚਾਹ ਪੀਤੀ ਆ।
ਬਾਕੀ ਛੱਡ ਗੱਲ, ਤੂੰ ਮੇਰੀ ਭੈਣ ਵਾ, ਮੇਰੇ ਧੀਆਂ ਵਰਗੀ ਆ। ਮੈਂ ਧੀ ਆ ਕਿ ਹੋਰ ਕੀ, ਮੇਰੇ ਤੋਂ ਇੰਨੀ ਛੋਟੀ ਆ। ਤੇ ਪੁੱਤ ਮੈਂ ਹੁਣ ਤੇਰੇ ਘਰ ਉਦੋਂ ਆਉਣਾ ਹੀ ਓ ਜਦੋਂ ਤੂੰ ਤੇ ਤੇਰੀ ਸੱਸ ਆਪ ਮੈਨੂੰ ਬੁਲਾਉਣ ਤੇ ਆਖਣ ਵੀ ਆ ਤੇ ਨਾਲੇ ਇੱਥੇ ਸੁੱਖਾਂ ਸਖਾਂ ਨਾਲ ਰਹੋ, ਸਾਰੇ ਤੁਸੀਂ ਇਕੱਠੇ ਰਹੋ, ਤੇ ਤਾਂ ਮੈਂ ਆਉਣਾ ਹੀ ਓ। ਹੁਣ ਤੇਰੇ ਹੱਥ ਵਿੱਚ ਹੀ ਆਪਣੇ ਘਰ ਨੂੰ ਕਿੱਦਾਂ ਸੰਜੋ ਕੇ ਰੱਖਣਾ ਬੰਨ੍ਹ ਕੇ।
ਚਲੋ ਕੋਈ ਨਹੀਂ ਵੀਰ ਜੀ, ਕਰੂੰਗੀ ਕੋਸ਼ਿਸ਼ ਮੈਂ ਵੀ।
ਆਹ ਓਏ ਕਿੰਨੀਆਂ ਸੱਧਰਾਂ ਹੁੰਦੀਆਂ ਮਾਂ ਪਿਓ ਦੀਆਂ, ਹੈਂ, ਜਦੋਂ ਵਿਆਹ ਹੁੰਦਾ ਵੀ ਸਾਡੇ ਘਰ ਨੂੰਹ ਆਈ ਆ, ਸਾਡੇ ਘਰ ਧੀ ਆਈ ਆ, ਇੱਕ ਅਲੱਗ ਮੈਂਬਰ ਆਇਆ, ਤੇ ਅਲੱਗ ਮੈਂਬਰ ਉਹ ਪੱਤੇ ਅੱਡ ਤੇ ਡਾਹਲੀਆਂ ਅੱਡ ਕਰਦੇ, ਫਿਰ ਪੁੱਤ ਨਹੀਂ ਚੰਗਾ ਲੱਗਦਾ।
ਚਲੋ ਕੋਈ ਨਹੀਂ ਵੀਰ ਜੀ, ਮੈਂ ਕਰੂੰਗੀ ਕੋਸ਼ਿਸ਼।
ਆਹੋ।